Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਕੋਲ ਮਾਡਲ ਟਾਊਨ ਐਕਸਟੈਂਸ਼ਨ ਦੇ ਅ, ਚੁਪਹਿਰਾ ਸਾਹਿਬ ਦੇ ਪਾਠ ਚੱਲ ਰਹੇ ਨੇ, ਸੰਗਤਾਂ ਮੌਜੂਦ ਨੇ ਔਰ ਇੱਥੇ ਹੀ Charitable Hospital ਬਾਬਾ ਦੀਪ ਸਿੰਘ ਜੀ ਅ, ਸੰਗਤਾਂ ਦਾ ਜੋ ਕਿ ਫ੍ਰੀ ਟੈਸਟ ਕੀਤੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰ ਜੀ, ਜੋ ਟੈਸਟ ਕੀਤੇ ਜਾ ਰਹੇ ਪਏ ਨੇ ਤੁਹਾਡੇ ਵੱਲੋਂ ਸੰਗਤਾਂ ਦੇ ਲਈ, ਇਹ ਮੁਫਤ ਵਿੱਚ ਕੀਤੇ ਜਾ ਰਹੇ ਨੇ ਜੀ?
ਮੁਫਤੀ ਨੇ ਵੀਰ ਜੀ। ਆਪਾਂ ਸਿਰਫ ਉਨੇ ਚਾਰਜ ਲੈਂਦੇ ਹਾਂ ਜਿਹੜੇ ਸਾਨੂੰ ਪੇਸ਼ੈਂਟ ਦੇ, ਸਿਰਫ ਪੇਸ਼ੈਂਟ ਦੇ ਟੈਸਟ ਟੂ ਟੈਸਟ ਚਾਰਜ ਨੇ।
ਜੀ।
ਜਿਵੇਂ ਕਸਟ ਘੱਟ ਤੋਂ ਘੱਟ ਅਸੀਂ ਚਾਰਜ ਲੈਂਦੇ ਹੈਗੇ, ਜਿਵੇਂ ਬਾਹਰ ਦੋ ਦੋ ਹਜ਼ਾਰ ਰੁਪਏ ਦਾ ਪੈਕੇਜ ਹੁੰਦੇ ਨੇ, ਸਿਰਫ ਸਾਡੇ ਕੋਲ ਸਾਢੇ ਪੰਜ ਸੌ ਰੁਪਏ ਦੇ ਵਿੱਚ ਪੈਕੇਜ ਹੋ ਜਾਂਦਾ ਸਰ।
ਜੀ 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 ਜੀ। ਅ, ਸੋ- ਸੋ ਬਿਲਕੁਲ ਜੋ ਕਿ ਅ, ਬਾਹਰ ਕੀਮਤਾਂ ਦਾ ਤੀਜਾ ਹਿੱਸਾ ਲਿੱਤਾ ਜਾ ਰਿਹਾ ਪਿਆ
ਅਸੀਂ ਉਹ ਜੈ ਬਸ ਕੀਮਤ ਨਹੀਂ ਸਰ ਪੂਰੀ, ਅਸੀਂ ਪੂਰੀ ਹੀ ਕੀਮਤ ਹੀ ਲੈਣੀ ਆ ਜਿੰਨੀ ਜਿੰਨੇ ਦਾ ਟੈਸਟ, ਕੋਈ ਫਾਲਤੂ ਅਸੀਂ ਪੈਸਾ ਕੋਈ ਨਹੀਂ ਪੇਮੈਂਟ ਲੈਣੀ ਹੈਗੀ, ਕਿਉਂਕਿ ਬਾਬਾ ਦੀਪ ਸਿੰਘ ਦੀ ਜਗ੍ਹਾ ਹੈਗੀ, ਅਸੀਂ ਉਸੇ ਜਗ੍ਹਾ ਦੇ ਉੱਤੇ ਸਾਰਾ ਪ੍ਰੋਸੈਸਿੰਗ ਹੁੰਦੀ ਆ, ਉਹਨਾਂ ਬਣੇ ਸਾਰਾ ਕੁਝ ਹੈਗਾ, ਅਸੀਂ ਕੁਝ ਨਹੀਂ ਕਰਦੇ ਉਹਦੇ ਵਿੱਚ।
ਜੀ। ਕੋਈ ਫਾਲਤੂ ਖਰਚਾ ਨਹੀਂ ਜੀ।
ਠੀਕ ਹੈ।
ਅ, ਸੋ ਬਿਲਕੁਲ ਟੈਸਟ ਇੱਕ ਵਾਰ ਥੋੜਾ ਦੱਸ ਦਿਓ ਕਿ ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਨੇ ਜੀ?
ਹਾਂਜੀ, ਇਹਦੇ ਵਿੱਚ ਆਪਾਂ ਸਾਰੇ ਸੀਬੀਸੀ ਕਰਦੇ ਹਾਂ, ਆਰਐਫਟੀ ਲੀਵਰ ਦਾ, ਕਿਡਨੀ ਦਾ, cholesterol, thyroid, vitamin D, vitamin B twelve.
ਜੀ
ਅੱਜ ਕੱਲ੍ਹ ਸਾਰਿਆਂ ਨੂੰ ਵਿਟਾਮਿਨ ਡੀ ਦੀ ਕਮੀ ਆਉਂਦੀ ਹੈਗੀ ਹੈ, ਥਾਇਰਾਇਡ ਆਲਮੋਸਟ ਸਾਰਿਆਂ ਦੇ, ਯੂਰਨ ਦੀ ਯੂਰਨ ਚ ਇਨਫੈਕਸ਼ਨ ਆ ਜਾਂਦੀ ਹੈ। ਫਿਰ ਅਸੀਂ ਉਹ ਸੁਜੈਸਟ ਕਰਦੇ ਹਾਂ। ਸਾਡੇ ਕੋਲ ਡਾਕਟਰ ਵੀ ਨੇ ਜਿਹੜੇ ਮੈਡੀਸਨ ਦੇ ਵੀ ਡਾਕਟਰ ਨੇ, ਸਾਈਕੈਟ੍ਰਿਕ ਵਾਲੇ ਵੀ ਡਾਕਟਰ ਨੇ, ਨਿਊਰੋ ਦੇ ਵੀ ਡਾਕਟਰ ਨੇ। ਅਸੀਂ ਉਹਨਾਂ ਦੀ ਫ੍ਰੀ ਕੰਸਲਟੇਟ ਵੀ ਕਰਵਾ ਦਿੰਦੇ ਹਾਂ, ਨਾਲ ਮੈਡੀਸਨ ਵੀ ਉਹਨਾਂ ਨੂੰ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਅਸੀਂ ਇੱਥੇ ਦਵਾ ਦਿੰਦੇ ਹਾਂ ਬਿਲਕੁਲ ਇਸ ਤਰ੍ਹਾਂ।
ਜੀ। ਅ, ਸੋ ਬਿਲਕੁਲ ਇੱਕ ਤਰ੍ਹਾਂ ਸੇਵਾ ਹੀ ਕੀਤੀ ਜਾ ਰਹੀ ਹੈ ਜੀ।
ਹਾਂਜੀ, ਬਿਲਕੁਲ ਸੇਵਾ ਹੀ ਹੈ ਸਰ, ਇਹਦੇ ਵਿੱਚ ਕੁਛ ਇਸ ਤਰ੍ਹਾਂ ਦਾ ਐਕਸਟਰਾ ਚਾਰਜ ਕੋਈ ਨਹੀਂ ਲਿਆ ਜਾਂਦਾ, ਵੱਧ ਤੋਂ ਵੱਧ ਹੈਲਪ ਕੀਤੀ ਜਾਂਦੀ ਹੈ ਸਟਾਫ ਨੂੰ।
ਬਿਲਕੁਲ ਹੈਲਪ ਕੀਤੀ ਜਾ ਰਹੀ ਹੈ।
ਹਾਂਜੀ, ਕਈ ਹੁੰਦੇ ਆ ਇਸ ਤਰ੍ਹਾਂ ਵੀ ਪੇਸ਼ੈਂਟ ਆ ਜਾਂਦੇ ਆ ਵੀ ਸਾਡੇ ਕੋਲ ਪੈਸੇ ਆ ਨਹੀਂ ਜੀ, ਅਸੀਂ ਉਹਨੂੰ ਆਪਣੇ ਵੱਲੋਂ ਵੀ ਪੈਸੇ ਦੇ ਕੇ ਟੈਸਟ ਕਰ ਦਿੰਦੇ ਹਾਂ।
ਅ, ਅ, ਸੋ ਬਿਲਕੁਲ ਇਹ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਅ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਹੀ ਸਥਿਤ ਹੈ ਅ, ਜੋ ਇੱਕ ਟੇਬਲ ਲਗਾਇਆ ਹੋਇਆ ਹੈ ਲੰਗਰ ਹਾਲ ਦੇ ਕੋਲ। ਸੰਗਤਾਂ ਆ ਰਹੀਆਂ ਨੇ, ਜਿਨ੍ਹਾਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ, ਅ, ਸੋ ਉਹਨਾਂ ਦੇ ਅ, ਜੋ ਕਿ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਹਰ ਤਰ੍ਹਾਂ ਦੇ ਟੈਸਟ ਹੈ, ਜੋ ਕਾਫੀ ਤਰ੍ਹਾਂ ਦੇ ਟੈਸਟ ਹੈ ਕੀਤੇ ਜਾ ਰਹੇ ਨੇ। ਔਰ ਅ, ਜੋ ਭਾਈ ਸਾਹਿਬ ਦਾ ਕਹਿਣਾ ਹੈ ਕਿ ਕੁਝ ਸੰਗਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਅ, ਪੈਸੇ ਦੇਣ ਦੇ ਵਿੱਚ ਨਹੀਂ ਸਮਰੱਥ ਹੁੰਦੀਆਂ, ਸੋ ਅਜਿਹੇ ਵਿਅਕਤੀਆਂ ਦੀ ਜੋ ਕਿ ਅ, ਫੀਸ ਵਾ ਆਪਣੇ ਕੋਲੋਂ ਹੀ ਅਦਾ ਕੀਤੀ ਜਾ ਰਹੀ ਹੈ। ਬਹੁਤ ਖਾਸ ਉਪਰਾਲਾ ਵੈ। ਅ, ਸੋ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਟੈਸਟ ਵੈ ਜੋ ਕੀਤੇ ਜਾ ਰਹੇ ਪਏ ਨੇ। ਅ, ਸੋ ਬਿਲ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਲੈਬ ਦੇ ਵੱਲੋਂ। ਸੋ ਬਿਲਕੁਲ ਅ, ਇੱਥੇ ਸੰਗਤਾਂ ਆਉਂਦੀਆਂ ਨੇ ਅਤੇ ਅ, ਜੋ ਟੈਸਟ ਵੈ ਜੋ ਕਿ ਕਾਫੀ ਘੱਟ ਦਾਮ ਦੇ ਵਿੱਚ ਕਰਵਾਉਂਦੇ ਨੇ। ਵੱਖ-ਵੱਖ ਤਰ੍ਹਾਂ ਦੇ ਟੈਸਟ ਹੁੰਦੇ ਨੇ, ਸੀਬੀਸੀ ਹੁੰਦੀ ਵੈ। ਅ, ਸੋ ਬਿਲਕੁਲ ਅ, ਜੋ ਸੰਗਤਾਂ ਵੈ, ਕਈ ਵਾਰੀ ਜਿਸ ਤਰ੍ਹਾਂ ਗਰਮੀ ਬਹੁਤ ਹੈ, ਸੋ ਕੋਈ ਜਿਸ ਤਰ੍ਹਾਂ ਕਿਸੇ ਨੂੰ ਕੋਈ ਬੀਪੀ ਸ਼ੂਗਰ ਦੀ ਪਰੇਸ਼ਾਨੀ ਹੁੰਦੀ ਹੈ ਤੇ ਉਹ ਤੁਸੀਂ
ਉਹ ਅਸੀਂ ਫਿਰ ਜੇ ਕੋਈ ਇਸ ਤਰ੍ਹਾਂ ਨਹੀਂ ਹੁੰਦੀ, ਅਸੀਂ ਉਹਨੂੰ ਹਸਪੀਟਲ ਆ ਜਾਂਦੇ ਹਾਂ, ਹਸਪੀਟਲ ਆ ਕੇ ਉਹਨਾਂ ਦਾ ਟ੍ਰੀਟਮੈਂਟ ਕਰਵਾ ਦਿੰਦੇ ਹਾਂ, ਉੱਥੇ ਵੀ ਹੋ ਜਾਂਦਾ।
ਜੀ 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 ਅ, ਬਿਲਕੁਲ। ਅ, ਵੈਸੇ ਤਾਂ ਪਹਿਲਾਂ ਜੀ ਇੱਦਾਂ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਹੈ, ਬਾਬਾ ਜੀ ਆਪ ਅੰਗ ਸੰਗ ਨੇ ਜੀ।
ਬਾਬਾ ਜੀ ਆਪਨੇ ਵੀ ਇਸ ਤਰ੍ਹਾਂ ਕਦੇ ਹੋਇਆ ਨਹੀਂ ਹੈ, ਬਾਈ ਚਾਂਸ ਹੋ ਜਾਵੇ ਤਾਂ ਅਸੀਂ ਆਪ ਉਹਦੀ ਹੈਲਪ ਕਰਕੇ ਨਾਲ ਹੀ ਉਹਨੂੰ ਲੈ ਜਾ ਕੇ ਉੱਥੇ ਟ੍ਰੀਟਮੈਂਟ ਕਰਵਾ ਦਿੰਦੇ ਹਾਂ ਉਹਦੇ।
ਅ, ਬਿਲਕੁਲ ਜੋ ਬਾਬਾ ਜੀ ਆਪ ਅੰਗ ਸੰਗ ਨੇ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ। ਦੇਖ ਸਕਦੇ ਹੋ ਕਿ ਸੰਗਤਾਂ ਜੋ ਕਿ ਅ, ਟੈਸਟ ਜ਼ਰੂਰ ਕਰਵਾਉਂਦੀਆਂ ਨੇ। ਸ਼ੂਗਰ ਦਾ ਟੈਸਟ ਕਈ ਵਾਰ ਹੋ ਜਾਂਦਾ ਵਾ, ਕਈ ਵਾਰ ਕੋਈ ਪਰੇਸ਼ਾਨੀ ਆਉਂਦੀ ਵਾ ਕਿਸੇ ਨੂੰ, ਤਾਂ ਇੱਥੇ ਚੈਰੀਟੇਬਲ ਅ, ਜੋ ਕਿ ਅ, ਬਾਬਾ ਦੀਪ ਸਿੰਘ ਚੈਰੀਟੇਬਲ ਲੈਬ ਤੋਂ ਇੱਥੇ ਬੈਠੇ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਬਾਹਰ, ਔਰ ਸੰਗਤਾਂ ਦੇ ਲਈ ਕਾਫੀ ਸਹਾਇਤਾ ਹੈ, ਸੰਗਤਾਂ ਨੂੰ ਕਾਫੀ ਆਰਾਮ ਦੀ ਗੱਲ ਹੈ, ਕਿਉਂਕਿ ਅ, ਜੋ ਗਰਮੀ ਦਾ ਮੌਸਮ ਹੁੰਦਾ ਵਾ, ਗਰਮੀ ਬੇਹੱਦ ਜ਼ਿਆਦਾ ਵਾ, ਕਈ ਵਾਰ ਅ, ਜੋ ਨਹੀਂ ਸਹੀ ਫੀਲ ਹੁੰਦਾ ਵਾ। ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਨੇ, ਲੁਧਿਆਣੇ ਤੋਂ, ਲੁਧਿਆਣੇ ਤੋਂ ਬਾਹਰ ਸ਼ਹਿਰਾਂ ਤੋਂ, ਪੰਜਾਬ ਸਟੇਟ ਤੋਂ ਬਾਹਰ ਵੀ, ਸੂਬੇ ਤੋਂ, ਅਲੱਗ-ਅਲੱਗ ਸੂਬਿਆਂ ਤੋਂ ਵੀ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਅ, ਜੋ ਚੁਪਹਿਰਾ ਸਾਹਿਬ ਦੇ ਪਾਠ ਚੱਲਦੇ ਨੇ ਲਗਾਤਾਰ, ਅ, ਜੋ ਬਾਣੀ ਦਾ ਸਿਮਰਨ ਕੀਤਾ ਜਾਂਦਾ ਵਾ। ਸੋ ਬੇਹੱਦ ਅ, ਖਾਸ ਦੇਖ ਸਕਦੇ ਹੋ ਕਿ ਗੱਲ ਵੈ ਕਿ ਇਸ ਜੋ ਕਿ ਜਗ੍ਹਾ ਦੇ ਉੱਤੇ ਅ, ਜੋ ਫ੍ਰੀ ਫ੍ਰੀ ਕਹਿ ਸਕਦੇ ਆ, ਬਹੁਤ ਘੱਟ ਖਰਚੇ ਤੇ ਕਹਿ ਸਕਦੇ ਆ ਕਿ ਸੰਗਤਾਂ ਦੀ ਮਦਦ ਹੈ ਜੋ ਕੀਤੀ ਜਾ ਰਹੀ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਕੋਲ ਮਾਡਲ ਟਾਊਨ ਐਕਸਟੈਂਸ਼ਨ ਦੇ ਅ, ਚੁਪਹਿਰਾ ਸਾਹਿਬ ਦੇ ਪਾਠ ਚੱਲ ਰਹੇ ਨੇ, ਸੰਗਤਾਂ ਮੌਜੂਦ ਨੇ ਔਰ ਇੱਥੇ ਹੀ Charitable Hospital ਬਾਬਾ ਦੀਪ ਸਿੰਘ ਜੀ ਅ, ਸੰਗਤਾਂ ਦਾ ਜੋ ਕਿ ਫ੍ਰੀ ਟੈਸਟ ਕੀਤੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰ ਜੀ, ਜੋ ਟੈਸਟ ਕੀਤੇ ਜਾ ਰਹੇ ਪਏ ਨੇ ਤੁਹਾਡੇ ਵੱਲੋਂ ਸੰਗਤਾਂ ਦੇ ਲਈ, ਇਹ ਮੁਫਤ ਵਿੱਚ ਕੀਤੇ ਜਾ ਰਹੇ ਨੇ ਜੀ?
ਮੁਫਤੀ ਨੇ ਵੀਰ ਜੀ, ਆਪਾਂ ਸਿਰਫ ਉਨੇ ਚਾਰਜ ਲੈਂਦੇ ਹਾਂ ਜਿਹੜੇ ਸਾਨੂੰ ਪੇਸ਼ੈਂਟ ਦੇ, ਸਿਰਫ ਪੇਸ਼ੈਂਟ ਦੇ ਟੈਸਟ ਟੂ ਟੈਸਟ ਚਾਰਜ ਨੇ।
ਜੀ
ਜਿਵੇਂ ਘੱਟ ਤੋਂ ਘੱਟ ਅਸੀਂ ਚਾਰਜ ਲੈਂਦੇ ਹੈਗੇ, ਜਿਵੇਂ ਬਾਹਰ ਦੋ ਦੋ ਹਜ਼ਾਰ ਰੁਪਏ ਦਾ ਪੈਕੇਜ ਹੁੰਦੇ ਨੇ, ਸਿਰਫ ਸਾਡੇ ਕੋਲ ਸਾਢੇ ਪੰਜ ਸੌ ਰੁਪਏ ਦੇ ਵਿੱਚ ਪੈਕੇਜ ਹੋ ਜਾਂਦਾ ਸਰ।
ਜੀ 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 ਅ, ਸੋ- ਸੋ ਬਿਲਕੁਲ ਜੋ ਕਿ ਅ, ਬਾਹਰ ਕੀਮਤਾਂ ਦਾ ਤੀਜਾ ਹਿੱਸਾ ਲਿੱਤਾ ਜਾ ਰਿਹਾ ਪਿਆ
ਅਸੀਂ ਉਹ ਜੈ ਬਸ ਕੀਮਤ ਨਹੀਂ ਸਰ ਪੂਰੀ, ਅਸੀਂ ਪੂਰੀ ਹੀ ਕੀਮਤ ਹੀ ਲੈਣੀ ਆ ਜਿੰਨੀ ਜਿੰਨੇ ਦਾ ਟੈਸਟ, ਕੋਈ ਫਾਲਤੂ ਅਸੀਂ ਪੈਸਾ ਕੋਈ ਨਹੀਂ ਪੇਮੈਂਟ ਲੈਣੀ ਹੈਗੀ, ਕਿਉਂਕਿ ਬਾਬਾ ਦੀਪ ਸਿੰਘ ਦੀ ਜਗ੍ਹਾ ਹੈਗੀ, ਅਸੀਂ ਉਸੇ ਜਗ੍ਹਾ ਦੇ ਉੱਤੇ ਸਾਰਾ ਪ੍ਰੋਸੈਸਿੰਗ ਹੁੰਦੀ ਆ, ਉਹਨਾਂ ਬਣੇ ਸਾਰਾ ਕੁਝ ਹੈਗਾ, ਅਸੀਂ ਕੁਝ ਨਹੀਂ ਕਰਦੇ ਉਹਦੇ ਵਿੱਚ।
ਜੀ, ਕੋਈ ਫਾਲਤੂ ਖਰਚਾ ਨਹੀਂ ਜੀ।
ਠੀਕ ਹੈ।
ਅ, ਸੋ ਬਿਲਕੁਲ ਟੈਸਟ ਇੱਕ ਵਾਰ ਥੋੜਾ ਦੱਸ ਦਿਓ ਕਿ ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਨੇ ਜੀ?
ਹਾਂਜੀ, ਇਹਦੇ ਵਿੱਚ ਆਪਾਂ ਸਾਰੇ ਸੀਬੀਸੀ ਕਰਦੇ ਹਾਂ, ਆਰਐਫਟੀ ਲੀਵਰ ਦਾ, ਕਿਡਨੀ ਦਾ, cholesterol, thyroid, vitamin D, vitamin B twelve.
ਜੀ
ਅੱਜ ਕੱਲ੍ਹ ਸਾਰਿਆਂ ਨੂੰ ਵਿਟਾਮਿਨ ਡੀ ਦੀ ਕਮੀ ਆਉਂਦੀ ਹੈਗੀ ਹੈ, ਥਾਇਰਾਇਡ ਆਲਮੋਸਟ ਸਾਰਿਆਂ ਦੇ, ਯੂਰਨ ਦੀ ਯੂਰਨ 'ਚ ਇਨਫੈਕਸ਼ਨ ਆ ਜਾਂਦੀ ਹੈ। ਫਿਰ ਅਸੀਂ ਉਹ ਸੁਜੈਸਟ ਕਰਦੇ ਹਾਂ, ਸਾਡੇ ਕੋਲ ਡਾਕਟਰ ਵੀ ਨੇ ਜਿਹੜੇ ਮੈਡੀਸਨ ਦੇ ਵੀ ਡਾਕਟਰ ਨੇ, ਸਾਈਕੈਟ੍ਰਿਕ ਵਾਲੇ ਵੀ ਡਾਕਟਰ ਨੇ, ਨਿਊਰੋ ਦੇ ਵੀ ਡਾਕਟਰ ਨੇ, ਅਸੀਂ ਉਹਨਾਂ ਦੀ ਫ੍ਰੀ ਕੰਸਲਟੇਟ ਵੀ ਕਰਵਾ ਦਿੰਦੇ ਹਾਂ, ਨਾਲ ਮੈਡੀਸਨ ਵੀ ਉਹਨਾਂ ਨੂੰ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਅਸੀਂ ਇੱਥੇ ਦਵਾ ਦਿੰਦੇ ਹਾਂ।
ਜੀ।
ਬਿਲਕੁਲ ਇਸ ਤਰ੍ਹਾਂ।
ਅ, ਸੋ ਬਿਲਕੁਲ ਇੱਕ ਤਰ੍ਹਾਂ ਸੇਵਾ ਹੀ ਕੀਤੀ ਜਾ ਰਹੀ ਹੈ ਜੀ।
ਹਾਂਜੀ, ਬਿਲਕੁਲ ਸੇਵਾ ਹੀ ਹੈ ਸਰ, ਇਹਦੇ ਵਿੱਚ ਕੁਛ ਇਸ ਤਰ੍ਹਾਂ ਦਾ ਐਕਸਟਰਾ ਚਾਰਜ ਕੋਈ ਨਹੀਂ ਲਿਆ ਜਾਂਦਾ, ਵੱਧ ਤੋਂ ਵੱਧ ਹੈਲਪ ਕੀਤੀ ਜਾਂਦੀ ਹੈ ਸਟਾਫ ਨੂੰ।
ਬਿਲਕੁਲ ਹੈਲਪ ਕੀਤੀ ਜਾ ਰਹੀ ਹੈ।
ਹਾਂਜੀ, ਕਈ ਹੁੰਦੇ ਆ ਇਸ ਤਰ੍ਹਾਂ ਵੀ ਪੇਸ਼ੈਂਟ ਆ ਜਾਂਦੇ ਆ ਵੀ ਸਾਡੇ ਕੋਲ ਪੈਸੇ ਆ ਨਹੀਂ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਵੀ ਪੈਸੇ ਦੇ ਕੇ ਟੈਸਟ ਕਰ ਦਿੰਦੇ ਹਾਂ।
ਅ, ਅ, ਸੋ ਬਿਲਕੁਲ ਇਹ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਅ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਹੀ ਸਥਿਤ ਹੈ, ਅ, ਜੋ ਇੱਕ ਟੇਬਲ ਲਗਾਇਆ ਹੋਇਆ ਹੈ ਲੰਗਰ ਹਾਲ ਦੇ ਕੋਲ। ਸੰਗਤਾਂ ਆ ਰਹੀਆਂ ਨੇ ਜਿਨ੍ਹਾਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ, ਅ, ਸੋ ਉਹਨਾਂ ਦੇ ਅ, ਜੋ ਕਿ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਹਰ ਤਰ੍ਹਾਂ ਦੇ ਟੈਸਟ ਹੈ, ਜੋ ਕਾਫੀ ਤਰ੍ਹਾਂ ਦੇ ਟੈਸਟ ਹੈ ਕੀਤੇ ਜਾ ਰਹੇ ਨੇ। ਔਰ ਅ, ਜੋ ਭਾਈ ਸਾਹਿਬ ਦਾ ਕਹਿਣਾ ਹੈ ਕਿ ਕੁਝ ਸੰਗਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਅ, ਪੈਸੇ ਦੇਣ ਦੇ ਵਿੱਚ ਨਹੀਂ ਸਮਰੱਥ ਹੁੰਦੀਆਂ, ਸੋ ਅਜਿਹੇ ਵਿਅਕਤੀਆਂ ਦੀ ਜੋ ਕਿ ਅ, ਫੀਸ ਵਾ ਆਪਣੇ ਕੋਲੋਂ ਹੀ ਅਦਾ ਕੀਤੀ ਜਾ ਰਹੀ ਹੈ। ਬਹੁਤ ਖਾਸ ਉਪਰਾਲਾ ਵੈ। ਅ, ਸੋ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਟੈਸਟ ਵੈ ਜੋ ਕੀਤੇ ਜਾ ਰਹੇ ਪਏ ਨੇ।
ਅ, ਸੋ ਬਿਲ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਲੈਬ ਦੇ ਵੱਲੋਂ। ਸੋ ਬਿਲਕੁਲ ਅ, ਇੱਥੇ ਸੰਗਤਾਂ ਆਉਂਦੀਆਂ ਨੇ ਅਤੇ ਅ, ਜੋ ਟੈਸਟ ਹੈ ਜੋ ਕਿ ਕਾਫੀ ਘੱਟ ਦਾਮ ਦੇ ਵਿੱਚ ਕਰਵਾਉਂਦੇ ਨੇ। ਵੱਖ-ਵੱਖ ਤਰ੍ਹਾਂ ਦੇ ਟੈਸਟ ਹੁੰਦੇ ਨੇ, ਸੀਬੀਸੀ ਹੁੰਦੀ ਵੈ। ਅ, ਸੋ ਬਿਲਕੁਲ ਅ, ਜੋ ਸੰਗਤਾਂ ਵੈ, ਕਈ ਵਾਰੀ ਜਿਸ ਤਰ੍ਹਾਂ ਗਰਮੀ ਬਹੁਤ ਹੈ, ਸੋ ਕੋਈ ਜਿਸ ਤਰ੍ਹਾਂ ਕਿਸੇ ਨੂੰ ਕੋਈ ਬੀਪੀ ਸ਼ੂਗਰ ਦੀ ਪਰੇਸ਼ਾਨੀ ਹੁੰਦੀ ਹੈ ਤੇ ਉਹ ਤੁਸੀਂ
ਉਹ ਤਾਂ ਅਸੀਂ ਫਿਰ ਜੇ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ, ਅਸੀਂ ਉਹਨੂੰ ਹਸਪੀਟਲ ਲੈ ਜਾਂਦੇ ਹਾਂ, ਹਸਪੀਟਲ ਲਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਵਾ ਦਿੰਦੇ ਹਾਂ, ਉੱਥੇ ਵੀ ਹੋ ਜਾਂਦਾ ਹੈ।
ਜੀ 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 ਅ, ਬਿਲਕੁਲ। ਅ, ਵੈਸੇ ਤਾਂ ਪਹਿਲਾਂ ਜੀ ਇਦਾਂ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਹੈ, ਬਾਬਾ ਜੀ ਆਪ ਅੰਗ ਸੰਗ ਨੇ ਜੀ।
ਬਾਬਾ ਜੀ ਆਪ ਨੇ ਵੀ ਇਸ ਤਰ੍ਹਾਂ ਕਦੇ ਹੋਇਆ ਨਹੀਂ ਹੈ, ਬਾਈ ਚਾਂਸ ਹੋ ਜਾਵੇ ਤਾਂ ਅਸੀਂ ਆਪ ਉਹਦੀ ਹੈਲਪ ਕਰਕੇ ਨਾਲ ਹੀ ਉਹਨੂੰ ਲੈ ਜਾ ਕੇ ਉੱਥੇ ਟ੍ਰੀਟਮੈਂਟ ਕਰਵਾ ਦਿੰਦੇ ਹਾਂ ਉਹਦੇ।
ਅ, ਬਿਲਕੁਲ, ਜੋ ਬਾਬਾ ਜੀ ਆਪ ਅੰਗ ਸੰਗ ਨੇ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ। ਦੇਖ ਸਕਦੇ ਹੋ ਕਿ ਸੰਗਤਾਂ ਜੋ ਕਿ ਅ, ਟੈਸਟ ਜ਼ਰੂਰ ਕਰਵਾਉਂਦੀਆਂ ਨੇ। ਸ਼ੂਗਰ ਦਾ ਟੈਸਟ ਕਈ ਵਾਰ ਹੋ ਜਾਂਦਾ ਵਾ, ਕਈ ਵਾਰ ਕੋਈ ਪਰੇਸ਼ਾਨੀ ਆਉਂਦੀ ਵਾ ਕਿਸੇ ਨੂੰ, ਤਾਂ ਇੱਥੇ ਚੈਰੀਟੇਬਲ ਜੋ ਕਿ ਅ, ਬਾਬਾ ਦੀਪ ਸਿੰਘ ਚੈਰੀਟੇਬਲ ਲੈਬ ਤੋਂ ਇੱਥੇ ਬੈਠੇ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਬਾਹਰ, ਔਰ ਸੰਗਤਾਂ ਦੇ ਲਈ ਕਾਫੀ ਸਹਾਇਤਾ ਵਾ, ਸੰਗਤਾਂ ਨੂੰ ਕਾਫੀ ਆਰਾਮ ਦੀ ਗੱਲ ਹੈ, ਕਿਉਂਕਿ ਅ, ਜੋ ਗਰਮੀ ਦਾ ਮੌਸਮ ਹੁੰਦਾ ਵਾ, ਗਰਮੀ ਬੇਹੱਦ ਜ਼ਿਆਦਾ ਵਾ, ਕਈ ਵਾਰ ਅ, ਜੋ ਨਹੀਂ ਸਹੀ ਫੀਲ ਹੁੰਦਾ ਵਾ। ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਨੇ, ਲੁਧਿਆਣੇ ਤੋਂ, ਲੁਧਿਆਣੇ ਤੋਂ ਬਾਹਰ ਸ਼ਹਿਰਾਂ ਤੋਂ, ਪੰਜਾਬ ਸਟੇਟ ਤੋਂ ਬਾਹਰ ਵੀ, ਸੂਬੇ ਤੋਂ, ਅਲੱਗ-ਅਲੱਗ ਸੂਬਿਆਂ ਤੋਂ ਵੀ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਅ, ਜੋ ਚੁਪਹਿਰਾ ਸਾਹਿਬ ਦੇ ਪਾਠ ਚੱਲਦੇ ਨੇ ਲਗਾਤਾਰ, ਅ, ਜੋ ਬਾਣੀ ਦਾ ਸਿਮਰਨ ਕੀਤਾ ਜਾਂਦਾ ਵਾ। ਸੋ ਬੇਹੱਦ ਅ, ਖਾਸ ਦੇਖ ਸਕਦੇ ਹੋ ਕਿ ਗੱਲ ਵੈ ਕਿ ਇਸ ਜੋ ਕਿ ਜਗ੍ਹਾ ਦੇ ਉੱਤੇ ਅ, ਜੋ ਫ੍ਰੀ ਫ੍ਰੀ ਕਹਿ ਸਕਦੇ ਆ, ਬਹੁਤ ਘੱਟ ਖਰਚੇ ਤੇ ਕਹਿ ਸਕਦੇ ਆ ਕਿ ਸੰਗਤਾਂ ਦੀ ਮਦਦ ਹੈ ਜੋ ਕੀਤੀ ਜਾ ਰਹੀ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।